ਲਓ ਜੀ, ਆਪਾਂ ਤਿਆਰ ਤਿਊਰ ਹੋ ਕੇ ਪਾ ਕੇ ਕੱਪੜੇ ਲੀੜੇ, ਕੱਪੜੇ ਲੀੜੇ ਕਾਹਦੇ, ਗਰੀਬੀ ਦਾ ਬਈ ਹੈ। ਗਰੀਬੀ ਦਾਵਾ ਕਰਕੇ ਆਪਾਂ ਚੱਲੇ ਹੁਣ ਨਿਕਲ ਫਤਿਹਗੜ੍ਹ ਸਾਹਿਬ ਨੂੰ। ਫਤਿਹਗੜ੍ਹ ਸਾਹਿਬ ਤੁਹਾਨੂੰ ਜਾ ਕੇ ਮਿਲਦੇ ਹਾਂ, ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ ਤੁਹਾਨੂੰ। ਤੇ ਉਹਦੇ ਬਾਅਦ ਫਿਰ ਆਪਾਂ ਜਾਵਾਂਗੇ ਸਲੂਨ। ਨਹੀਂ ਜਾਣਾ ਗੁਰਦੁਆਰਾ, ਨਹੀਂ ਜਾਣਾ, ਫਤਿਹਗੜ੍ਹ ਸਾਹਿਬ ਚੱਲੇ, ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ। ਫਤਿਹਗੜ੍ਹ ਸਾਹਿਬ ਜਾ ਕੇ ਖੁਸ਼ੀਆਂ ਲੰਘੇ ਅੱਗੇ ਦਿਖਾਉਣਾ ਤੁਹਾਨੂੰ, ਮਿਲਦੇ ਆ। ਲੈ ਵੀ ਗੱਡੀ ਖੜਾਤੀ ਆਪਾਂ ਨੇ ਸੈੱਟ ਹੋਣ ਨੂੰ। ਗੱਡੀ ਹੁਣ ਖੜਾਤੀ ਆ ਬਾਈਆਂ ਦੇ ਵਰਕਸ਼ਾਪ, ਸੈੱਟ ਕਰਾਵਾਂਗੇ ਗੱਡੀ। ਸਾਡੇ ਵੀਰ ਸੈਣੀ ਦੀ ਗੱਡੀ ਵੀ ਇੱਥੇ ਖੜੀ ਹੈ ਖਿੰਡੀ ਜੀ ਕਈ ਦਿਨਾਂ ਦੀ, ਉਹ ਖੜੀ ਹੈ ਗੱਡੀ। ਆਪਾਂ ਖੜਾਤੀ, ਹੁਣ ਇਹ ਹੋਊਗੀ 2 ਦਿਨਾਂ ਸੈੱਟ। ਕੰਪਾਊਂਡ ਕਪੂੜ ਵੱਜੂਗਾ ਤੇ ਘੈਂਟ ਬਣ ਜਾਣੇ ਨੇ। ਵੀਰ ਕਹਿੰਦਾ ਕੱਪੜੇ ਲੈਣੇ ਅੱਜ, ਕੱਪੜੇ ਆ ਗਏ ਨੇ ਬਿਰਸੇ ਢਾਬੇ ਤੇ ਕੱਪੜੇ ਲੈਣ। ਵੀਰ, ਆਈ ਪਸੰਦ ਕੁਛ?
ਆ ਵੀਰ ਨੂੰ ਸ਼ਾਪਿੰਗ ਕਰਾ ਰਹੇ ਆ।
ਆ ਤੂੰ ਗੰਜਾ ਹੋ ਗਿਆ ਵੀਰ ਹੋਰ ਕਿਤੇ ਤਾਂ।
ਹਾਂ, ਵਾਲ ਲਵਾਉਣੇ ਆ ਉੱਥੋਂ ਪੱਟ ਕੇ। ਆ ਫੜੀ, ਆ ਦੇਖ।
ਆ ਉਰੇ ਥੋੜੀ ਪੱਟਣੇ, ਉਰੇ ਹੱਥੇ। ਇਹ ਸਾਰਾ ਮੈਂ ਆਇਓ ਝਾੜ ਦੇਣਾ ਫੇਰ ਨਾ ਮੈਂ ਆਇਓ ਝਾੜ ਦੇਣਾ।
ਪੱਟਦੇ ਨੇ। ਉਹ ਰਹਿਣ ਦੇ ਓਏ।
ਆ ਸਾਡਾ ਵੀਰ ਹੈ ਸਾਡਾ ਗਰੀਬ ਜਿਹਾ, ਪਰੇ ਕਰ ਦਿਹਾੜੀ ਟੱਪੇ ਵਾਲੇ ਨੂੰ।
ਨਾ ਨਾ, ਦਿਖਾ ਵਿੱਚ।
ਆ ਵਲੌਗ ਚ ਓਏ।
ਸ਼ਾਪਿੰਗ ਕਰਾਉਣਾ ਹੈ, ਸ਼ਾਪਿੰਗ।
ਆ ਕੱਪੜੇ ਲੈ ਲਈਏ, ਵੀਰ ਹੋਣੀ ਦੁਕਾਨ ਆ ਗਏ ਅੱਜ ਉਰੇ ਭਾਈ।
ਮੰਮੀ ਨੇ ਅੱਜ ਰਿਕਾਰਡ ਤੋੜਤਾ, ਰੁਪਈਆ 1400 ਲਾਤਾ।
ਕੋਈ ਘੱਟ ਨਹੀਂ ਕਰੂੰਗੇ, ਘੱਟ ਵੀ ਤਾਂ ਕਰਨੇ।
ਤੁਸੀਂ ਘੱਟ ਕਰੋਗੇ, ਬਲੌਗ ਬਣਾਉਂਦੇ। ਘੱਟ ਕਰੋਗੇ, ਬਲੌਗ ਬਣਾਉਂਦੇ ਹੁਣ। ਠੀਕ ਹੈ। ਇੱਕ ਆ ਬੈਠਾ ਹੈ।
ਕੱਪੜੇ ਲੈ ਕੇ ਚੱਲੇ ਆ, ਇਹਨੇ ਲੈ ਲਏ। ਕਿੰਨੀਆਂ ਪੈਂਟਾਂ ਲਈਆਂ?
ਚ ਲਟਕੇ ਆਇਆ।
ਕਿੰਨੀ ਪੈਂਟਾਂ ਲਈਆਂ?
ਦੋ ਲਈਆਂ।
ਦੋ ਲਈਆਂ।
ਓਏ, ਆਹ ਸਕੰਜਵੀ ਚ ਲਟਕਿਆ, ਗਿਰ ਗਿਆ ਤਾਂ ਟੱਪ ਚ।
ਸਕੰਜਵੀ ਚ?
ਸਕੈਚ ਵਾਲੇ ਚ।
ਸਕੈਚ।
ਸਕੈਚ। ਲੈ ਪੈਂਟਾਂ ਲੈ ਲਈਆਂ ਦੋ। ਮੈਂ ਆਹੀ ਲਈ ਹੈ ਪੈਂਟ। ਪੈਂਟਾਂ ਲੈ ਲਈਆਂ ਆਪਾਂ ਨੇ, ਕੱਪੜੇ ਲੈ ਲਏ।
ਵੀਰ ਨੇ ਬਿਰਸੇ ਢਾਬੇ ਵੀਰ ਬਸੀ ਦੇ ਨੇ, ਇਹ ਪੰਮੇ ਨਾਲ ਪੜ੍ਹੇ ਆ ਭਾਈ।
ਹਾਂ, ਆ ਮੇਰੇ ਨਾਲ ਪੜ੍ਹੇ।
ਇਹਨਾਂ ਨੇ ਦੁਕਾਨ ਕਰ ਲਈ, ਪੰਮਾ ਵਿਹਲਾ ਫਿਰਦਾ ਬਲੌਗ ਬਣਾਉਂਦਾ। ਤੇ ਹੁਣ ਤੁਸੀਂ ਆਪ ਤਰੱਕੀ ਦੇ ਦੇਖ ਸਕਦੇ ਆ ਇੰਨੀ ਕਾ ਵੀ ਕਿਹੜੇ ਬੰਦੇ ਨੇ ਕਿੰਨੀ ਮਿਹਨਤ ਕਰੀ ਆ।
ਵੀ ਕਿੰਨੀ ਕੁ ਹੈ।
ਠੀਕ ਆ।
ਹਾਂ।
ਇੱਧਰ ਆ ਵੀਰ ਹੋ।
ਨਾ ਵੀਰ ਦੇ ਪੈਸੇ ਕਿੰਨੇ ਦੇਣੇ ਪਹਿਲਾਂ ਉਹ ਦੱਸ।
2400 ਰੁਪਈਆ ਤੈਂ ਦੇਣਾ।
ਫੇ ਦੇ ਹੁਣ ਅਗਲੇ ਦਾ।
ਮੈਂ ਪੁੱਛ ਲੈ ਜਦ ਦੇਣਾ।
ਉਹ ਜਦ ਮੈਂ ਅੰਦਰ ਵੜੇ ਜਦੇ ਗਏ ਤਾਂ ਕਹਿੰਦੇ ਪੈਸੇ ਲੈਣੇ ਆ ਉਹ ਤੇ।
ਉਹ ਤਾਂ ਭਾਈ ਹੈ ਤਿਆਰ।
ਭਾਈ ਭੂਈ ਕੋਈ ਨਹੀਂ, ਹੁਣ ਕਾਹਤੇ ਪਿਆਰ ਹੈ, ਪੈਸੇ ਦੇ।
ਵੀਰ, ਪੈਸੇ ਲੈਣਾ ਤੁਸੀਂ ਮੇਰੇ ਤੇ?
ਲੈਣੇ ਆ ਨਾ।
ਪਤਾ ਹੀ ਆ।
ਪਤਾ। ਉਹ ਕਹਿੰਦਾ, ਕਹਿੰਦੇ ਨੂੰ ਸ਼ਰਮ ਆਉਂਦੀ, ਹੁਣ ਪਤਾ ਤਾਂ ਹੈਗਾ 3 ਸਾਲ ਤਾਂ ਹੋ ਗਏ।
ਇਹ ਆਪੇ ਦੇ ਦੇ ਸਾਲਿਆ।
ਉਹ ਕਹਿੰਦਾ 4800 ਦਾ ਵਿਆਜ ਤਾਂ ਬਣ ਗਿਆ 2400 ਤੇ।
ਮਰ ਕੇ ਉਰੀ ਗਿਆ ਮੈਂ।
ਮਰਨਾ ਇੱਕ ਵਾਰ ਹੋਰ ਜਾ, ਅੱਗੇ ਵਾਲੇ ਨੇ ਪੈਸੇ ਮੰਗਣੇ ਫੇਰ।
ਨਾ ਨਾ, ਅੱਗੇ ਆਪਾਂ ਕਿਸੇ ਦੇ ਨਹੀਂ ਦੇਣੇ, ਬਸ ਉਰੇ ਤੱਕ ਆ। ਉਹ ਤੋਂ ਪਿੱਛੇ ਪਿੱਛੇ ਨਹੀਂ।
ਉਰੇ ਤੱਕ ਦੋ ਬੰਦਿਆਂ ਨੇ ਟੋਕਤਾ।
ਉਰੇ ਤੱਕ ਦੋ ਜਣੇ ਟੋਕਤਾ, ਇੱਕ ਹੋਰ ਕਿਹਨੇ ਟੋਕਤਾ?
ਰਸਤੇ 'ਚ ਗਰੀਬ ਹੈ ਬਹੁਤ ਹੋ ਗਿਆ।
ਇੱਕ ਰਸਤੇ 'ਚ ਟੱਕਰਿਆ ਸੀ।
ਵੀ ਪੈਸੇ ਦੇ ਦੇ।
ਪੁੱਛ ਲਾ। ਜੇ ਵੀ ਦੀ ਕਿਹਾ ਤਾਂ ਪਵਾ ਕਰ।
ਬਈ ਨਹੀਂ ਟੋਕ ਦਿਆ ਕਰ।
ਆਹੀ ਯਾਰ ਕੋਈ ਹੋਰ ਦੇ ਦੇ
ਹਾਂ ਮੂੰਹ ਦੇ ਕੇ ਮੈਂ ਕਿਹਾ ਢਿੱਲਾ ਜਿਹਾ, ਕਹਿੰਦਾ ਜੇ ਕਿਹਾ ਮੈਂ ਪਵਾ ਦੇਣਾ।
ਹਾਂ ਵੀਰੇ, ਹੁਣੇ ਪਾਉਂਗੀ।
ਮੈਂ ਕਹਿੰਦਾ ਪਵਾ ਦੇ, ਪਵਾ ਦੇ।
ਪਹਿਲਾਂ ਤੂੰ ਆਪਣਾ 400 ਦੇ, ਫੇਰ ਪਾਉਂ।
ਮੈਂ ਤਾਂ ਦੇ ਦੇਣਾ, ਤੂੰ ਪਵਾ ਪਵਾ ਦੇ।
ਪਹਿਲਾਂ ਦੇ, ਪਹਿਲਾਂ ਦੇ, ਹੁਣੇ ਪਾਉਂ।
ਪਵਾ ਪਵਾ।
ਤੀ ਆ। ਹਾਂ
ਹਾਏ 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 ਹਾਏ, ਮਰ ਗਿਆ, ਬਹਿ ਗਿਆ ਬੇੜਾ ਤੇਰਾ।
ਹਾਏ ਮਰ ਗਿਆ। ਲੈ ਵੀ ਕੱਪੜੇ ਲੈ ਲਏ। ਆਸ਼ੂ ਵੀਰ ਕਹਿੰਦਾ ਅੱਜ ਮੈਂ ਹੀ ਦੇਣੇ ਆ ਪੈਸੇ ਸਾਰੇ।
ਓਏ ਬਾਜੀ ਵਾਹ, ਮੇਰੇ ਵੀ ਤਾਂ
ਬੱਤੀ ਆ ਤਾਂ
ਪੈਰੀ ਪੈ, ਪੈਰੀ ਪੈਰੀ ਪੈ, ਪੈਰੀ
ਬੈਲਟ ਦੇ ਵੀਰੇ ਯਾਰ।
ਗਿਫਟ ਕਰ ਦੇ।
ਪੈਰੀ ਪੈ ਜਾ ਵੀਰ ਦੇ।
ਸਾਲਿਆ ਐਂ ਦੁਬਾਰਾ ਹਾਂ
ਪੈਰੀ ਪੈਣੀ।
ਆਪ ਤੋਂ ਮਜਬੂਰ ਨੇ ਸਾਲੇ।
ਅੱਛਾ ਅੱਛਾ, ਦੁਬਾਰੇ ਐਵੇਂ ਲੈ ਮੈਂ ਵੀ ਲਾ ਦੇਣਾ ਫਿਰ ਤਾਂ।
ਹਾਂ
ਉਹ ਤੂੰ ਉੱਪਰ ਲਾਉਣਾ, ਤੂੰ ਥੱਲੇ ਲਾ।
ਚਲੇ ਜਾ।
ਤੈਨੂੰ ਬੈਲਟ ਨਹੀਂ, ਤੈਨੂੰ ਬੈਲਟ ਦਵਾਊਗਾ, ਉੱਪਰ ਨਾ ਲਾ।
ਅੱਛਾ ਅੱਛਾ, ਫੇਰ ਠੀਕ ਹੈ। ਲੈ ਥੋੜਾ ਜਿਹਾ ਉਰੇ ਕਰ ਦੇਣਾ। ਪੈਂਟ ਪੈਂਟ ਭਾਈ, ਪੈਂਟ
ਇੱਧਰ
ਪੈਂਟ ਦਵਾਉਂਗਾ।
ਉਹ ਅਮਰੀਕ ਨੂੰ ਪੈਂਟ ਦਵਾਉਣੀ ਆ ਯਾਰ।
ਮਾੜਾ ਮੋਟਾ ਮੂੰਹ ਸ਼ਾਂ ਲੈ ਲਿਆ ਕਰ। ਇੱਥੇ ਇੱਥੇ ਤੱਕ ਹੀ ਦਿਖਦੇ ਨੇ ਸਾਰੇ ਵਲੌਗ 'ਚ ਆ, ਗਰਦਨਾਂ ਕੱਟਦੀਆਂ।
ਫੇ ਥੋੜੇ ਇੰਨੇ ਕੁ ਦਿਖਣੇ ਚਾਹੀਦੇ ਆ।
ਆਹੀ ਦੇ ਦੇ ਯਾਰ।
ਅੱਗੇ ਤਾਂ ਗਰੀਬੀ ਉਹ ਤਾਂ ਪਤਾ ਹੀ।
ਗਰੀਬੀ ਕੋਈ ਨਹੀਂ ਬਾਈ, ਫਸਟ ਸਟੈਪ ਪਾਈਦਾ।
ਕਿੰਨਾ ਲੈਣਾ ਬੱਤੀ?
ਫਸਟ ਸਟੈਪ ਪਾਈ ਦੇ ਹੈਂ।
ਹਾਂ, ਇੱਧਰ ਦਿਖਾਓ ਫਸਟ ਸਟੈਪ। ਓਏ ਓ ਪਛਾਣ ਪਈ ਫਿਰਦਾ ਪੈਰਾਂ 'ਚ।
ਕਿਹੜਾ ਕਿਸੇ ਦੇ ਮਾਰੂਗਾ ਆ, ਗੱਲ ਪੱਕੀ ਹੈ।
ਤੂੰ ਵੀ ਦੇਖ ਲਾ, ਆ ਪਾਈ ਆ ਉਹ ਭੈਣ ਜੋ ਜਿਹੜਾ ਹਾਂ ਸਵਾਮੀ।
ਸਵਾਮੀ ਜੀ ਵਾਲੀ ਮਹਾਰਾਜ ਜੀ
ਕੁੜੀ ਚੌਦੇ ਬਲੋਕਾਂ ਵੀ ਜਲੂਸ ਕੱਢਣ ਲੱਗ ਗਏ।
ਪ੍ਰੇਮਾਨੰਦ।
1450 ਦੀ ਆ।
ਹਾਂਜੀ ਵੀਰੇ।
ਮਜੀਠੀਆ 12 48 ਹੈ।
1300 ਦੀ ਆ, 13 ਤੋਂ 26।
ਇੱਕ ਦਾ 1400 ਦਾ
ਉਹ ਨਹੀਂ ਯਾਰ। 13 ਤੋਂ
200 2800 ਪਾ ਦੇ ਯਾਰ।
ਕਾ 200।
2800 ਨਹੀਂ, 2800 ਪਾ ਕੇ
2800 ਕਿਹੜੇ ਹਿਸਾਬ ਨਾਲ ਆਇਆ ਦੱਸਦੇ? 12 ਤੋਂ ਹੋਣਾ।
ਹੁਣ ਤੂੰ ਉਹ ਯਾਰ, ਤੂੰ ਐ ਨਾ ਕਰ ਵੀਰੇ ਯਾਰ।
ਫਿਰ ਨਾਲੇ ਕਹ।
ਉਹਨੇ ਯਾਰ ਬੈਲਟ ਦੇ ਵੀਰ।
ਹਾਂ
ਬੈਲਟ ਦੇਣੀ ਆ।
ਹਾਂ ਵੀ ਹਾਂ।
ਆ ਨਹੀਂ ਵੈਂਟ ਲੈਣੀ।
ਹਾਂ, ਨਾ ਤੇਰੇ ਹਾਂ ਦੁਬਾਰਾ ਕਹਿ।
ਹਾਂ ਲੈਣੀ ਹੈ, ਇਹ ਤਾਂ ਮੇਰੀ ਹੈ, ਉਰੇ ਰੱਖ, ਇਹ ਤਾਂ ਮੇਰੀ ਨਹੀਂ।
ਉਹ ਸਵਾ ਚ ਦਵਾ ਦਾਂਗੇ, ਜ਼ਰੂਰੀ ਇੰਨੇ ਪੈਸੇ ਲਾਉਣੇ ਆ।
ਹਾਂ
ਲੋੜ ਹੈ ਨਹੀਂ, ਸੇਬਾ ਲੈ ਲਓ ਉੱਥੇ, ਨਾਲੇ ਦੋ ਗੇੜੇ ਆ ਜਾ ਕਰਨਗੇ।
ਨਾਲੇ ਰੋਜ਼ ਬਦਲਮਾ।
ਦੇ ਯਾਰ
ਕੋਈ ਦੇ ਦੇ, ਸਿੰਪਲ ਦੀ ਦੇ ਦੇ।
ਲਈ ਬੈਲਟ ਲੈਣ ਲੱਗਾ ਖੁਸ਼ੀਆ ਕਹਿੰਦੇ ਹੁਣ ਇਹ। ਵਾਹ ਜੀ ਵਾਹ।
ਭੈਣ ਚੋਦ ਦਾ ਲੋਰ ਤਾਂ ਪਾਈ ਫਿਰਦਾ।
ਉਹ ਨਹੀਂ, ਘਰੇ ਹੈ ਨਹੀਂ।
ਉਹ ਨਹੀਂ ਓਏ, ਇਹਨੇ ਕਿਹੜਾ ਲਾਉਣੀ ਆ? ਲੈ ਕੁੜੀ ਚੋਦ ਲੋਰ ਪਾ ਕੇ ਬੈਲਟ ਮੰਗਦਾ।
ਦਵਾ ਦੇ, ਦਵਾ ਦੇ, ਆ ਦੇ,
ਉਹ ਰਹਿਣ ਦੇ, ਹੁਣ ਤਾਂ ਮੁੱਕਰ ਗਿਆ, ਰਹਿਣ ਦੇ।
ਆ ਦਵਾ ਦੇ। ਮੇਰੇ ਕੋਲ ਹੈ ਨਹੀਂ ਘਰੇ, ਮੈਂ ਤਾਂ ਹੀ ਨਹੀਂ ਪੈਂਟ ਪਾਉਂਦਾ।
ਵੀ ਬੈਲਟ ਨਹੀਂ ਹੈਗੀ। ਸਾਲਾ ਕਹਿੰਦਾ ਬੈਲਟ ਨਹੀਂ, ਪੈਂਟ ਨਹੀਂ ਪਾਉਂਦਾ ਇਹ।
ਕਿੰਨੇ ਦੀ ਹੈ ਵੀਰੇ?
ਲੈ ਬੱਲੇ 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 ਯਾਰ, 3000 ਹੋ ਗਿਆ ਪੂਰਾ।
ਲੈ ਆ ਰੈਂਟ ਸਾਤੋਂ ਹੀ ਲੈਣਾ ਹੈ।
ਮੰਗ ਕੇ ਮੈਂ ਬੈਲਟ ਲਈ ਆ, ਤੂੰ ਉਹਦਾ ਹੀ 500 ਲਾਤਾ।
ਹਾਂ ਯਾਰ
ਐ ਨਾ ਕਰ, ਧੱਕਾ ਨਾ ਕਰ ਵਿਚਾਰੇ ਨਾਲ।
600 ਲਾ ਦੇ। ਕੀ ਜ਼ੋਰ ਗਰੀਬਾਂ ਦਾ, ਕੱਟ ਕਰਕੇ ਲਾ ਦੇ।
ਦੇਖ ਲਾ।
ਚੱਲ ਰਹਿਣ
ਤੁਹਾਡੇ ਵਾਲੇ ਗਰੀਬ ਸਾਰੇ ਹੋਣ।
ਹਾਂ ਲੈ ਲਾ।
ਦੇ, ਰਹਿਣ ਦੇ, ਤੇਰਾ 500 ਦਾ।
ਚੱਲ ਓਏ 2 ਮਿੰਟ, ਓਏ ਉਹ ਗੱਲ ਸੁਣ ਲਾ ਇੱਧਰੋਂ, ਉਹ ਗੱਲ ਤਾਂ ਸੁਣ ਲਾ।
ਠੀਕ। ਉਹ ਡਾਨਾ ਬੈਲਟ ਵਾਲਾ ਕੈਂਸਲ ਹੋ ਗਿਆ ਕੰਮ, ਮੰਨ ਗਿਆ ਉਹ।
ਇੱਧਰੋਂ 500 ਬਚ ਗਿਆ, ਮੇਰੇ ਵਾਲੇ ਚ ਪਾ ਦੇ,
ਨਾ ਉਹਨੇ ਹੋਰ ਪਾਸੇ ਕਰਤਾ।
ਮੇਰੇ ਵਾਲੇ ਚ ਪਾ ਦੇ 500।
ਕਿੰਨੇ ਹੋ ਗਏ ਉਸਤਾਦ ਹੁਣ?
ਕੋਈ ਨਹੀਂ, ਮੈਂ ਲੈ ਲੂੰਗਾ।
ਉਹੀ ਤਿੰਨ ਦੇ ਦੋ।
ਬੜਾ ਧੰਨ ਲਈ ਫਿਰਦਾ ਓਏ, ਪੈਸੇ ਹੀ
2900 ਬਣਦਾ।
ਪੰਮੇ ਖਾ ਜਨਾ,
ਪੈਸਾ ਕਰੀ ਫਿਰਦਾ ਤੂੰ।
ਪੰਮੇ ਖਾ ਜਨਾ ਵਿੱਚ।
ਪੰਮਿਆ 10 ਦਾ ਨੋਟ ਜਾਂ ਤਾਂ ਕੱਢ ਕੇ ਚਲਾ ਲਾ।
ਨਹੀਂ ਸੜਦੇ।
ਇੱਕ ਜਰਾਬਾਂ ਹੋਰ ਦੇ ਦੇ ਯਾਰ।
ਨਹੀਂ ਸਿੱਟਦੇ ਇਹਨੂੰ।
ਇਹ ਤਾਂ ਕਰਮਾਂ ਵਾਲਾ, ਇਹ ਤਾਂ ਕਰਮਾਂ ਵਾਲਾ ਦਾਦਾ ਨੋਟ ਜਿੱਦਣ ਦਾ ਇਹ ਵਿੱਚ ਪਿਆ ਨਾ, ਪੈਸਾ ਹੀ ਪੈਸਾ।
ਉਦਣ ਦਾ ਹੀ ਐ ਕਰਦਾ ਫਿਰਦਾ।
ਸਿਰ ਸਿਰ ਕੋਲ ਨਹੀਂ ਆਇਆ, ਸਿਰ ਚੜ ਗਿਆ ਆ। 1500 ਕਰਜ਼ਾ ਹੋਰ ਚੜ ਗਿਆ
ਕਿਹਦੇ ਪਵਾਏ ਪੰਮੇ?
ਵਾਲੇ ਕਿਸੇ ਦਾ
ਪਵਾਈ ਯਾਰ 1400 ਇੱਕ ਪੈਂਟ ਦਵਾਈ।
ਚਪੇੜਾ ਨਾ ਕਰੇ। ਆਹ ਦਿਖਦਾ
ਯਾਰ ਇਹਨਾਂ ਦੇ ਸਾਲੀਆਂ ਤਾਂ ਲੂਣੀ ਵਾਲਾ ਆ ਜਾਂਦਾ।
ਫੇਰ ਖੇ ਜਿੱਥੇ ਤੇ 14 ਮੰਗਿਆ ਉੱਥੇ 28 ਕਹਦੇ।
ਮੈਂ ਹੁਣ ਤਾਂ ਉਹਦੇ ਕੋਲ 1500 ਦਿੱਤਾ, ਉਹ ਕਹਿੰਦਾ ਤੈਨੂੰ ਪਾਤਾ ਮੈਂ।
8 2 ਆਇਆ।
ਉਹਦਾ ਆਪ ਨਾ ਕਹਿੰਦਾ ਮੇਤੇ ਪੋਏ
ਮੈਨੂੰ ਕਹਿੰਦਾ ਸਵੇਰੇ 100 ਰੁਪਿਆ ਦੀ ਥੱਪੜ ਮਾਰੂ ਸਾਲੇ ਦੇ। ਮੈਂ 100 ਆਹ ਖਾ ਲਾਂਗੇ ਤੇਰੇ, ਤੂੰ 100 100 ਮੰਗਣ ਲੱਗ ਗਿਆ।
ਯਾਰ 100 100 ਮੰਗਣ ਲੱਗਿਆ।
ਨਹੀਂ ਮਹਿੰਗੀ ਆ।
ਆ ਦੇ ਦੇ, ਕੱਚੀ ਲਗਾਈ ਦੀ।
ਹੂੰ
250 ਦੇ।
ਲੈ ਦੇ ਦੇ, 450 ਦੇ ਦੇ।
250, 250, 4.5।
ਉਦੋਂ ਦਾ ਲੁਧਿਆਣੇ ਤੋਂ ਦਵਾਈ
ਆਹ ਸਾਲੀ ਜਮੀ ਹਲਕੀ ਆ ਯਾਰ।
ਵਧੀਆ
ਇਹਨੂੰ ਸੇਬਾ ਲਿਆ ਦੋ ਯਾਰ ਇੱਕ 250 ਸੇਬਾ।
ਲੁਧਿਆਣੇ ਸਟੇਸ਼ਨ ਤੋਂ ਦਵਾਵਾਂਗੇ।
ਇਹ ਵੀ
ਹਾਂ
250 ਘੰਟਾ ਕਰ
ਛੋਟੂ ਆ।
ਓਏ ਆ ਬਲੂੰਗੜੀ ਬੋਲੀ ਓਏ,
ਗੁੱਤਰੀ ਆਊਗੀ।
ਛੋਟੂ ਆ ਨਾ।
ਬੋਲੀ ਬੋਲੀ ਪੈਂਦੀ ਆ
ਚਲੋ
ਪੈਂਦੀ ਓ ਪੈਂਦੀ ਐ ਬਿੱਲੀ।
ਬਿੱਲੀ।
ਚਲੋ ਚੱਲੀਏ।
ਉਹ ਖੜ ਜਾ, ਮੈਂ ਤਾਂ ਪੈਸੇ ਪਾ ਦਵਾਂ ਇੱਕ ਮਿੰਟ।
ਉਹ ਤੂੰ ਸਾਲਾ ਐਡ ਨਹੀਂ ਕਰਤੀ।
ਉਹ ਬਾਈ ਹਾਂ ਤੁਹਾਡੀ ਐਡ ਹੋ ਗਈ ਬਾਈ ਓਏ। ਉਹ ਹਾਂ ਤੁਹਾਡੀ ਐਡ ਹੋ ਗਈ, ਪ੍ਰਮੋਸ਼ਨ ਹੋ ਗਈ ਤੁਹਾਡੀ। ਲੈ ਆ ਲੈ ਵੀ ਦੁਕਾਨ ਹੈ, ਲੈ ਸੈਣੀ ਮੈਂ ਕਹਾ ਜਰਾਬ ਔਰ ਟੀ-ਸ਼ਰਟ ਆ ਸੈਂਟ ਆ, ਬਸ ਡਨ ਆ ਕੰਮ
ਹੋ ਗਿਆ।
ਹੋ ਗਿਆ।
ਜੇ ਸਾਡੇ ਜਿਹੜਾ ਬੰਦਾ ਸਾਡੇ ਥਰੂ ਆਊਗਾ ਉਹਨੂੰ ਇਹ ਹੋਰਾਂ ਨਾਲੋਂ 200 ਰੁਪਏ ਲੈਸ ਕਰਕੇ ਲਾਉਣਗੇ।
ਹਾਂ ਵੱਧ
ਨਾ ਨਾ ਘੱਟ ਲੈਸ ਲੈਸ ਕਰਕੇ
ਲੈਸ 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 ਵੱਧ ਕਰਾ।
ਨਾ ਨਾ ਆਪਣੇ ਸਬਸਕ੍ਰਾਈਬਰ ਬਹੁਤ ਨੇ।
ਲਾਉਣਗੇ। ਹਾਂ 14 ਕੇ ਨੇ
ਹੂੰ ਹੂੰ
ਕੇ ਕੱਟ ਦੇ।
ਕੀ ਕਰਦੇ
ਕੀ ਹਾਲ ਆ? ਵਧੀਆ ਜੀ।
ਚੱਲੀਏ, ਖੜ ਜਾ ਮੈਂ ਪੈਸੇ ਪਾ। ਆਪਾਂ ਆ ਗਏ ਬਿਰਸੇ ਢਾਬੇ, ਆਪਾਂ ਲੈ ਲਈ ਅੱਜ ਕੱਪੜੇ ਔਰ ਤੇ ਲਈ ਇੱਕ ਪੈਂਟ ਜੀ, ਇੱਕ ਬਿਰਸਾ ਢਾਬਾ। ਪਹਿਲਾਂ ਦੱਸ ਤੈਨੂੰ ਕਿਹਨੇ ਬਿਠਾਇਆ ਗੱਡੀ 'ਚ?
ਭੂਪਾ ਸਰਦਾਰ ਕਹਿੰਦੇ ਨੇ
ਹੈਂ?
ਕਿੰਨੇ ਪੈਸੇ ਗਏ?
1250,
ਸੌਗਾ
ਕਿੰਨੇ ਮੰਗਦਾ ਦੀ?
1300 ਗਏ ਤਾਂ ਕਰਦੇ
ਬਹੁਤ ਉੱਚੀ ਆ, 100 ਰੁਪਏ।
ਉੱਤੇ ਉੱਥੇ ਹੀ ਗਏ ਸਾਲੇ।
ਚੱਲ ਫਿਰ
ਕਿਵੇਂ ਪੁੱਛਣ ਲੱਗਿਆ ਦੇਖੀ ਮੈਨੂੰ। ਆ ਗਿਆ, ਪਿੱਛੇ ਚੱਲ।
ਥੱਪੜ ਮਾਰੂ ਮੁੱਕੇ ਤੇ।
ਐਂ ਕਹਿੰਦਾ ਵੀ ਇਹਨੂੰ ਰਾਜਸਥਾਨ ਤੱਕ ਚਲਾਓ, ਉਹਦੇ ਬਾਅਦ ਸਾਡੇ ਕੋਲ ਆਓ,
ਹਾਂ ਉਦੋਂ ਰਾਜਸਥਾਨ ਚ ਚਲਾਉਂਦਾ ਨਾ, ਐਂ ਕਹਿੰਦਾ
ਫੇਰ ਲੈ ਕੇ ਆਓ ਕਹਿੰਦਾ।
ਤੂੰ ਇੰਨਾ ਸੋਹਣਾ ਕਰਤੇ ਹੋ ਗਿਆ। ਆਓ ਛੱਡੀ 2 ਮਿੰਟ ਲੱਗੇ। ਬਾਈ ਨੇ ਕਹਿੰਦਾ ਤਾਂ ਚਲਾਓ।
ਉਹ ਪੈਟੀ ਖਾਣੀ ਆ ਪੈਟੀ ਬਾਈ?
ਵਧੀਆ ਬਣਦੀ ਆ।
ਉਹ ਥੱਪੜ ਮਾਰੂ ਭੈਣ ਚੋਦਾ ਪੈਟੀ ਨਾਲ ਸਾਰ ਨੂੰ ਪਤਾ ਅਸੀਂ ਜਿੰਨੀ ਮਰਜ਼ੀ ਸਵਾਦ ਹੋਈ ਖਾਣੀ ਹੋਣੀ।
ਉਹ ਸਾਲਿਆ
ਭੈਣ ਚ ਤਾਂ ਕੀ ਪੈਟੀ ਪੰਮੇ
ਨਾਲੇ ਆ ਤੂੰ ਪੈਟੀ ਖਿਲਾਉਣ ਲੱਗਿਆ ਸਾਨੂੰ ਨਹੀਂ ਦੂਰ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਸਾਲੇ?
ਸਾਲੇ, ਉਹ ਤਾਂ ਮੈਂ ਇੰਨਾ ਸ਼ੁਕਰ ਕਰ ਖਵਾ ਰਿਹਾ, ਮੈਂ ਤਾਂ ਕੋਈ ਖਵਾਉਣਾ ਹੀ ਨਹੀਂ। ਮੈਂ ਤੁਹਾਨੂੰ ਨੂੰ ਵਾਪਸ ਲੈ ਕੇ ਚੱਲਿਆ ਸਰਹੰਦ ਨੂੰ।
ਲੈ ਜਾ ਲੈ ਜਾ ਲੈ ਜਾ ਬਿਰਸੇ ਲੈ ਜਾ।
ਛਾਂਟੇ ਮਾਰੂ।
ਉਹ ਇੱਥੇ ਬੇਕਰੀ ਆ ਵਧੀਆ ਬਣਾਉਂਦੇ ਆ।
ਨਾ ਨਾ ਨਾ, ਅਸੀਂ ਬੇਕਰੀ ਖਾਣੀ ਨਹੀਂ। I don't like ਪੇਟੀ।
ਉਹ ਲੈ ਲਈਏ, ਕਿੱਥੋਂ ਮਿਲੂਗਾ?
ਕਿਆ ਉਹ ਇਹਨੂੰ ਦਵਾ ਦੇ ਪੈਡ ਜੇ। ਉਹ ਮੈਟ ਗੱਡੀ ਵਾਲੇ ਭੈਣ ਚੋ ਪੈ।
ਇੱਕ ਤਾਂ ਮੈਟ ਦਵਾ ਦੇ ਯਾਰ ਆਸ਼ੂ, ਇੱਕ ਉਹ ਦਵਾ ਦੇ ਸਪੈਂਟਰ ਜਿਹਾ।
ਆਹ ਗੱਡੀ ਦਵਾ ਮੈਨੂੰ ਉਹ ਵਾਲੀ, ਮੈਂ ਉਹ ਤੇ ਸ਼ਰਟ ਵੀ ਉਹਦੇ ਨਾਲ ਦੀ ਪਾਉਂਗਾ, ਗੱਡੀ ਵੀ।
ਕਿਹੜੀ?
ਹੋਰ
ਵਾਹ ਜੀ ਵਾਹ। ਇੱਕ ਤੇਰੇ ਕੋਲ ਹੈ ਵੀ ਉਹ ਜੀ ਇੱਕ
ਤਰਪਾਲ ਜੀ
ਇੱਕ ਹੈਗੇ ਨਾ ਹੈਗੇ ਤੇਰੇ ਕੋਲ ਪੀਲੀ ਤਰਪਾਲ ਜਿਹੜੀ ਉਦੋਂ ਦਵਾਈ ਆ ਬਿਰਸੇ ਚੋਂ।
ਤਰਪਾਲ ਜਿਹੜੀ ਪਾਉਣਾ ਉਹਨੇ।
ਕਹਿੰਦਾ ਚਲਾਓ ਇਹਨੂੰ।
ਆਜੋ ਚਲਾਈਏ, ਥੋੜੀ ਥੋੜੀ ਚਲਾਈਏ,
ਲੈ ਵੀ ਇਹ ਗੱਡੀ ਦਿਖਾਉਣਾ, ਇਹਦੇ ਚ ਫਲਟ ਤਾਂ ਕੋਈ ਨਿਕਲੇ ਨਹੀਂ, ਖੁਸ਼ੀ ਚ ਫਲਟ ਨਿਕਲ ਗਿਆ, ਪਰ ਉਰੇ ਆ ਕੇ ਥੋੜਾ ਜਿਹਾ ਇਹ ਲੱਗ ਗਿਆ ਹੱਥ ਪੱਲੇ ਕਰਨ।
ਬੰਦਾ ਹੀ ਚਲਾ ਰਿਹਾ ਓਏ ਭੈਣ ਦਾ ਯਾਰਾ।
ਇਹਦੇ ਕੋਡ ਆ ਗਏ ਮੂਹਰੇ।
ਇਹ ਸਕੈਨਿੰਗ ਭਾਲਦਾ।
ਇਹਦੇ ਕੋਡ ਆਇਆ ਮੇਰੇ ਭਾਈ, ਇਹਨੂੰ ਸਕੈਨ ਕੀਤਾ ਤੇ ਇਹ ਲੱਛਣ ਦੂਏ ਪਾਏ ਗਏ।
ਹਾਂ 2 2 ਵੀ ਐਚ ਵੀ
ਟੂ ਵੀਲਰ ਆ ਗਿਆ ਜੀ, ਟੂ ਵੀਲਰ।
ਆਜੋ
ਆ ਦੇਖੋ, ਹਾਂ ਲੱਛਣ ਆ ਗਏ ਜੀ ਭਾਈ। ਆਜੋ ਵਾਲੇ।
ਵੀਰ ਚਲਾਓ ਚੰਗਾ। ਉਹ ਵੀਰ ਹੱਸੀ ਜਾਂਦਾ, ਮੈਨੂੰ ਲੱਗਦਾ ਇਹ ਚਲਾਉਣਾ ਪੈਣਾ।
ਕਿਹੜਾ ਵੀਰ?
ਹੋ ਗਏ ਜਦ ਕਹਿੰਦਾ ਚਲਾਓ।
ਵੀਰ
ਉਹ ਗੱਡੀ ਦੇਖੋ ਕਿੰਨੀ ਘੈਂਟ ਆ, ਗੋਲਡਨ ਕਲਰ ਦੀ ਓਏ ਪੰਮੇ।
ਕਿੱਥੇ?
ਆ ਦੇ
ਇਹ ਮੈਟ ਹੋਈ ਵੀ ਲੱਗਦੀ ਮੈਨੂੰ ਕਿ ਆਉਂਦੀ ਐ
ਨਾ ਪੰਮੇ, ਐਂ ਕਰਾਉਣੀ ਓਏ, ਮੈਟ ਕਰਾਈ ਪੰਮੇ, ਐਂ ਕਰਾਉਣੀ ਓਏ।
ਮੈਟ ਮੈਟ ਹੋਈ ਵੀ ਹੈ ਨਾ। ਹਾਂ, ਸਾਡੀ ਜੱਜਦੀ ਹੈ ਨਾ।
ਸੱਜਦੀ ਨਹੀਂ ਜੱਚਦੀ ਹੁੰਦੀ
ਆਹ ਜੱਜਦੀ ਹੋ ਗਈ ਹੈ।
ਸਾਲਾ, ਸੱਜਦੀ ਨੂੰ ਸੱਜਦੀ ਨੂੰ ਉਹ ਤੇ ਨਹੀਂ ਸ਼ਾਇਰੀ ਗੱਲ
ਐਵੇਂ ਜੀ ਕਰਾਵਾਂਗੇ ਆਪਾਂ ਵੀ। ਜੱਜਦੀ ਹੋਈ ਬਹੁਤ ਚੈਰੀ ਕਲਰ ਉਹਦੇ ਕੋਲ, ਚਾਚੇ ਕੋਲ।
ਯਾਰ ਅਮਰੀਕ ਨੂੰ ਪੁੱਛੋ ਕਦ ਆਊਗਾ। ਮੇਰਾ ਤਾਂ ਜੀ ਨਹੀਂ ਲੱਗ ਰਿਹਾ, ਮੇਰਾ ਸਾਥੀ ਗਿਆ ਵੇ।
ਕੋਈ ਨਹੀਂ ਜੀ ਲਵਾ ਦੇਣਾ ਜੀ ਤੁਹਾਡਾ।
ਕਿਤੇ ਹਰਿਆਣੇ ਗਿਆ ਵਾ ਉਹ? ਫੇ ਤੂੰ ਨਾਲ ਹੀ ਚੱਲ ਜਾਂਦਾ ਤੇ।
ਭੱਜਦੀ ਬਥੇਰੀ ਆ, ਇਹ ਨਹੀਂ ਹੈਗਾ ਵੀ ਭੱਜਦੀ ਨਹੀਂ। ਕੁੜੀ ਦਾ ਲੌੜਾ ਕਹਿੰਦਾ।
ਭੈਣ ਦੀ ਲੱਕੜ ਦਾ ਤੇ ਭਈਆ ਸ਼ੱਕਰ ਦੀ।
ਆਸ਼ੂ
ਲੈ ਵੀ ਆਪਾਂ ਆ ਗਏ ਮੋਹਾਲੀ ਆ ਗਏ ਨਾ,
ਆ ਜਾਓ ਪੁੱਤ, ਫੈਨ ਫੋਲੋਇੰਗ ਬਹੁਤ ਹੋ ਰਹੀ, ਫੈਨਸ ਆ ਜਾਣਗੇ,
ਫੈਂਸ ਆ ਜਾਣਗੇ, ਆ ਚੱਲੀਏ।
ਫੈਨਸ ਆ ਜਾਣਗੇ ਆਪਣੇ।
ਆਪਾਂ ਆ ਗਏ ਤੇ ਮੋਹਾਲੀ। ਵੀਰ ਆਉਣੀ, ਵੀਰ ਆਉਣੀ, ਵੀਰ ਆਉਣੀ।
ਹਾਂਜੀ ਹਾਂਜੀ,
ਚੱਲ ਗਿਆ ਤਾਂ ਭੈਣ ਦੀ, ਫਿਰ ਆ ਗਿਆ ਕਰੇ ਗਿਆ।
ਮੈਂ ਆ ਰਿਹਾ ਮੋਹਾਲੀ, ਮੈਂ ਮੋਹਾਲੀ ਆ ਜੀ, ਮੈਂ ਤੁਹਾਨੂੰ ਲੋਕੇਸ਼ਨ ਭੇਜ ਦਾਂਗਾ।
ਇੱਕ ਕੈਫੇ ਖੁੱਲਿਆ ਨਵਾਂ। ਕੀ ਨਾਮ ਆ ਵੀਰ ਕੈਫੇ ਦਾ?
ਸੈੱਲ ਸਿੱਪਾ
ਸੈਲਡ ਸਿਪ, ਸੈਲਡ ਸਿਪ ਕਹਿੰਦਾ ਕੈਫੇ ਹੈ, ਸੈਲਡ ਸਿਪ ਕੈਫੇ ਖੁੱਲਿਆ ਹੀ ਇੱਥੇ।
300 ਵਾਟ ਦੀਆਂ ਪਵਾ ਦਿੰਦੇ ਆ। ਓ
ਆਪਾਂ ਆਏ ਕੈਫੇ ਦੇ ਅੰਦਰ। ਕੈਫੇ ਹੈ ਬੜਾ ਧਰੰਦਰ।
300 ਵਾਟ ਦੀਆਂ ਪਵਾ ਦਿੰਦੇ ਆ ਲੋ ਬੀਮ।
ਇਹਨੂੰ ਠੱਗ ਲਈ ਕਿਸੇ ਨੇ।
ਆ ਲੈ
ਪਹਿਲਾਂ ਤੁਹਾਨੂੰ ਮੈਂ ਕਹਿੰਦਾ ਹੈ।
23,000 ਦੀਆਂ ਨੇ, 23,000। ਫਿਰ ਤੂੰ ਫੁੱਦੂ ਆ, ਨਵੀਆਂ ਪਾਉਂਦਾ
ਉਹ ਨਵੀਆਂ 32,000 ਦੀਆਂ ਨੇ ਅਗਲੀਆਂ ਅਗਲੀਆਂ ਕੱਲੀਆਂ, ਪਿਛਲੀਆਂ 16,000 ਦੀਆਂ ਨੇ।
ਹਾਂ, ਕਿੰਨੇ ਹੋ ਗਏ? 48,000 ਹੋ ਗਿਆ,
ਯਾਰ। ਮੇਰਾ 15 ਤੇ 28
43।
ਇੰਨੇ ਦੀਆਂ ਪਈਆਂ ਵੀਆਂ ਲਾਈਟਾਂ,
ਫਿਰ ਇਹਦੇ ਫਿਰ 25 ਸਰ ਜਾਣ।
ਤੇ ਫੇਰ
ਤੂੰ ਸਿਆਣਾ ਓਏ, ਇਹ ਸਾਲਾ ਪਾਗਲ ਆ ਓਏ।
ਲਾਈਟਾਂ ਵੀ ਦੇ ਫਿਰ ਨਵੀਆਂ ਨੇ।
ਦੋ ਮੁੰਡੇ ਹੋਰ ਆ ਰਹੇ ਆਪਣੇ।
ਉਹ ਵੀ ਨਵੀਆਂ ਆ ਜਾਣਗੀਆਂ।
ਕਿਹੜੇ ਕਿਹੜੇ ਆ ਰਹੇ ਆ?
ਇੱਕ ਤਾਂ ਰਾਣਾ ਵੀਰ ਆ ਰਿਹਾ,
ਰਾਣਾ ਵੀਰ ਕਿਹੜਾ?
ਤੇ ਇੱਕ ਪਰਨੀਤ ਟੁੱਟੀ ਬਾਂਹ ਵਾਲਾ, ਵਿਚਾਰੇ ਦੀ ਬਾਂਹ ਟੁੱਟ ਗਈ।
ਨਾਲੇ
ਬਾਹਰ ਉੱਠ ਕੇ ਘਰੇ ਬੈਠ ਜੋਤ ਜਸ ਵੀ।
ਬਾਂਹ ਤੋੜੀ ਹੈ ਕਿ ਟੁੱਟ ਗਈ?
ਬਾਂਹ ਟੁੱਟ ਗਈ ਉਹਦੀ। ਡੰਗਰਾਂ ਵਾਲਾ ਡਾਕਟਰ ਆ ਨਾ, ਬਾਂਹ ਗੈਂ ਚੈੱਕ ਕਰਦਾ ਤਾ, ਗੈਂ ਤੇ ਲੱਤ ਚੱਕ।
ਆ ਦੇਖੋ, ਆ ਬੰਦੇ ਨੇ ਸਾਨੂੰ ਕਲੱਬ 'ਚ ਦੇਖ ਕੇ, ਇਹ ਸਾਨੂੰ ਦੇਖ ਕੇ ਇੰਸਪਾਇਰ ਹੋਇਆ ਸਾਡੇ ਤੋਂ।
ਕੌਣ?
ਪਤਾ ਨਹੀਂ ਕੌਣ ਹੈ, ਇਹਨੇ ਆਪਣੀ ਸਟੋਰੀ ਦੇਖੀ ਤੇ ਉਹ ਤੋਂ ਬਾਅਦ ਅੱਜ ਨੋਟ ਆਇਆ ਦਿੱਤ ਰਿਹਾ।
ਬਾਜੀ ਵਾ ਚੜਾਈ ਹੈ ਇਹਦੀ।
ਆਪਾਂ ਵੀ ਤਾਂ ਐਂ ਬਾਹਾਂ ਹਿਲਾ ਲਈਆਂ ਆਪਾਂ ਨੇ ਜਾਂਦੀ ਸੀ ਇਕੱਠੇ।
ਬਾਈ ਬਾਕੀ ਸਭ ਠੀਕ ਹੈ, ਬਸ ਆਰਡਰ ਥੋੜਾ ਲੇਟ ਦਿੰਨੇ ਆ ਇਹ।
ਜੇ ਟਾਈਮ ਪਾਸ ਕਰਨਾ ਤਾਂ ਇੱਥੇ ਆ ਜਾਓ, ਵਧੀਆ।
ਹਾਂ, ਜਿਹਨੇ ਟਾਈਮ ਪਾਸ ਕਰਨਾ ਉਹਨੇ ਬੈਠ ਸਕਦਾ ਤੁਸੀਂ ਜਾ ਕੇ, ਨਹੀਂ ਕੋਈ ਚੱਕਰ ਨਹੀਂ ਹੈਗਾ, ਵਧੀਆ ਹੋ ਤਾਂ ਐਨ ਓਕੇ ਹੈ।
ਜਾਣ ਤੋਂ ਦੀ ਕੋਲ ਚਾਹ ਹੋਣਗੇ ਤੁਹਾਡਾ ਘੰਟਾ ਲੰਘ
ਆ ਸਕਦੇ ਹੋ ਤੁਸੀਂ, ਬੈਠ ਸਕਦੇ ਹੋ, ਪੀ ਸਕਦੇ ਹੋ, ਖਾ ਸਕਦੇ ਹੋ। ਲੈ ਵੀ ਦਾੜੀ ਦੂੜੀ ਕਟਾ ਕੇ ਕਰਕੇ ਸੈੱਟ ਜੇ ਆ ਮੁੰਡਾ ਵੀ, ਆ ਮੁੰਡਾ ਵੀ ਜਾਣ ਲਓ ਭਾਈ, ਫੇਰ ਦਿਖਾ ਪੁੱਤ ਓਏ ਆਪਣਾ।
ਆਈਡੀ ਇਹਦੇ ਚ ਤਾਂ ਕੋਈ ਆਈਡੀ ਹੋਣੀ।
ਲੈ ਵੀ ਦਾੜੀ ਕਰ ਲਈ ਆਪਣੇ ਸੈੱਟ ਬਾਈ ਦੇ, ਕਟਾ ਕੇ ਦਾੜੀ ਸੈੱਟ ਹੋ ਗਿਆ ਕੰਮ ਹੈ ਨਾ, ਸੋਹਣੇ ਬਣ ਗਏ। ਇਹ ਹੈ ਬਿਊਟੀ ਮਾਸਟਰ ਸਲੂਨ। ਆਹ ਬਾਈ ਨੇ ਦਾੜੀ ਕੱਟੀ ਆਪਣੀ, ਘੈਂਟ ਬਾਈ। ਆਹ ਬਾਈ
ਗਲਾਸ ਨੇ, ਗਲਾਸ ਨੇ ਕੁਛ ਪਾਣੀ ਪੀਣਾ।
ਕਿੱਥੇ ਜਾਣਾ?
ਮਾਲੀ।
ਇਹਦੇ ਹੈਗਾ ਕੀੜਾ ਹੀ, ਇਹਦੇ ਵੀ ਕੀੜੇ ਜਾਣ ਦਾ, ਇਹਦੇ ਘੱਟ ਹੈ ਇਹਦੇ ਵਿਚਾਰੇ ਦੇ।
ਟੈਫਲੋਨਾ ਲੈ ਜੀਏ।
ਇਹਨਾਂ ਦੇ ਤਾਂ ਇੱਕ ਇੱਕ ਆ। ਉਹਦੇ ਬਣਾ ਇਹਦੇ ਤਾਂ ਉਹ ਆ।
ਉਹ ਸਾਲੇ ਇਹਦੇ ਇੱਕ ਕੀੜਾ, ਇਹਦੇ ਵੀ ਇੱਕ ਕੀੜਾ, ਇਹਦੇ ਵੀ ਕੀੜਾ। ਇੱਕ ਹੋਰ ਬੰਦਾ ਦਿਖਾਉਣਾ, ਉਹਦਾ ਗੁੱਛਾ ਦਿਖਾਉਣਾ।
ਇੱਕ ਹਜੇ ਚਲੇ ਗਏ, ਉਹਦੇ ਵੱਧ ਗਏ ਸੀ।
ਕੀ ਹੁੰਦਾ ਉਹ? ਪੌਣ, ਕੀੜਿਆਂ ਦਾ ਪੌਣ।
ਆਹ ਆਉਣੇ ਵਾਲਾ ਉਹਦੇ ਕੀੜਿਆਂ ਦਾ ਭਾਉਣਾ।
ਜਿਹਦੇ ਭੌਣ ਸੀ ਉਹਦਾ ਚਲੇ ਗਿਆ।
ਇਹ ਇਹਨਾਂ ਨੇ ਹੱਥ ਚੱਕੀ ਵੀ ਇਹ ਜਾਣਾ ਕਲੱਬ ਨਹੀਂ, ਸੌਰੀ
ਕਲੱਬ ਨੇ
ਨਾ ਕਲੱਬ ਕਲੁੱਬ ਨਹੀਂ ਜਾਣਾ, ਹੁੱਕਾ ਤਾਂ ਘਰੇ ਪਿਆ।
ਹੁੱਕਾ ਪੀਣ। ਸ਼ਰਮ ਕਰ ਲਓ ਸਾਲੇ, ਪੰਜਾਬ ਦੀ ਜਵਾਨੀ ਕਿੱਧਰ ਨੂੰ ਜਾ ਰਹੀ ਹੁੱਕਿਆਂ 'ਚ।
ਓਏ ਆ ਨਾ ਪਾ ਦੀ।
ਮੈਂ ਤਾਂ ਇਹ ਝਾੜ ਦੇਣਾ, ਝਾੜਤਾ ਇਹ ਤਾਂ, ਇਹ ਤਾਂ ਚੜ ਗਿਆ, ਪੈ ਗਿਆ
ਇਹ ਤਾਂ ਪੈ ਗਿਆ। ਉਹਨੇ ਜਾਣਾ ਯਾਰ। ਸਵੇਰ ਦਾ ਕਹਿੰਦਾ ਯਾਰ ਹੁੱਕਾ ਪਿਲਾ ਲਿਆ, ਹੁੱਕਾ ਪਿਲਾ ਲਿਆ।
ਹੁੱਕਾ ਪਲਾ ਹਨਾ। ਕਿੱਧਰ ਨੂੰ ਜਾ ਰਹੀ ਹੈ ਪੰਜਾਬ ਦੀ ਜਵਾਨੀ? ਮੈਂ ਤਾਂ ਹੈਰਾਨ ਐ। ਆ 5 6 6 ਫੁੱਟ ਗੱਭਰੂ ਕਿੱਧਰ ਨੂੰ ਚੱਲੇ ਆ ਸਾਲੇ? ਕਿੱਧਰ ਨੂੰ ਤੁਸੀਂ, ਕਿੱਧਰ ਕਿਹੜਾ ਰੁੱਖ ਫੜ ਲਿਆ ਤੁਸੀਂ? ਕੀ ਹੋ ਗਿਆ ਤੁਹਾਨੂੰ? ਚੰਗੇ ਭਲੇ ਹੈਗੇ ਤੁਸੀਂ, ਸੰਸਕਾਰੀ ਘਰਾਂ 'ਚ ਤੁਸੀਂ ਹੈਗੇ ਆ, ਆ ਹੁੱਕਿਆਂ 'ਚ ਵੜ ਵੜ ਗਏ ਸਾਲੇ ਤੁਸੀਂ।
ਸੰਸਕ੍ਰਿਤ ਯਾਰ।
ਇਹਨਾਂ ਦੇ ਤਾਂ ਇੱਕ ਇੱਕ ਕੀੜਾ ਬਈ, ਇਹਨਾਂ ਦੀ ਇੱਕ ਇੱਕ ਕੀੜਾ, ਇਹਦੇ ਕੀੜੇ ਵਾਲਾ ਗੁੱਛਾ ਹੈ, ਭੌਣਾ ਇਹਦਾ ਕੀੜਾ।
ਪੌਣਾ ਪੌਣ ਕੀੜਿਆਂ ਦਾ।
ਦਾ ਪੰਜਾਬ ਦੀ ਜਵਾਨੀ 4.5 ਫੁੱਟ ਵਾਲੀ ਕਿੱਧਰ ਨੂੰ ਚੱਲੀ ਹੈ? ਇੱਧਰ ਨੂੰ ਆ ਜਾ, ਚੱਕਿਆ ਮੂੰਹ ਪਹਿਲਾਂ ਟੋਆ ਦੇ ਚ ਮਾਰੀ ਤੇ।
ਹਾਂ ਭੈਣ ਦਾ ਯਾਰ।
ਅੱਛਾ।
ਓਏ ਬਲੌਗ ਚੱਲੇ ਨਾ ਚੱਲੇ, ਇਹਦੇ ਕਰਕੇ ਚੱਲੂਗਾ।